ਹਾਂਜੀ, ਤੁਹਾਡੇ ਆਪਣੇ ਸ਼ਹਿਰ ਬਰਨਾਲਾ ਵਿੱਚ ਖੁੱਲ ਗਿਆ ਹੈ ਰਿਓਨ ਡਿਜ਼ਾਈਨਰ ਸਟੂਡੀਓ ਬੁਟੀਕ, ਕੱਚਾ ਕਾਲਜ ਰੋਡ, ਗਲੀ ਨੰਬਰ ਪੰਜ ਦੇ ਸਾਹਮਣੇ, ਪੱਬੀ ਹਸਪਤਾਲ ਦੇ ਬਿਲਕੁਲ ਨਾਲ। ਇੱਥੋਂ ਤੁਸੀਂ ਬਣਵਾ ਸਕਦੇ ਹੋ ਆਪਣੀ ਮਨਪਸੰਦ ਦੇ ਪੰਜਾਬੀ ਸੂਟ, ਡਿਜ਼ਾਈਨਰ ਸੂਟ, ਸਰਾਰਾ, ਗਿਰਾਰਾ, ਫਰੋਕ ਸੂਟ। ਤੁਸੀਂ ਆਪਣੇ ਸੂਟਾਂ ਤੇ ਮਨਪਸੰਦ ਦੀ ਕਢਾਈ, ਹੈਂਡ ਵਰਕ ਦਾ ਕੰਮ ਵੀ ਕਰਵਾ ਸਕਦੇ ਹੋ ਜੀ। ਇੱਥੇ ਤੁਸੀਂ ਖਰੀਦ ਸਕਦੇ ਹੋ ਬੁਟੀਕ ਦੇ ਬਣੇ ਹੋਏ ਸੋਹਣੇ ਸੋਹਣੇ ਵਧੀਆ ਕੁਆਲਿਟੀ ਦੇ ਸੂਟ, ਜੋ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ। ਤੁਸੀਂ ਇੱਕ ਵਾਰੀ ਜ਼ਰੂਰ ਆਓ। ਤੁਹਾਡੇ ਸੂਟਾਂ ਲਈ ਡਿਜ਼ਾਈਨ ਵੀ ਤੁਹਾਨੂੰ ਇਹ ਖੁਦ ਹੀ ਲੈਪਟਾਪ ਜਾਂ ਫੋਨ ਤੇ ਪਸੰਦ ਕਰਵਾ ਦਿੰਦੇ ਹਨ।